ਓਏ
ਜੇ ਤੋਂ ਬਾਅਦ ਵੀ ਨਾ ਲੱਗਿਆ।
ਹਾਂ।
ਹਲਾ ਕੇ ਦੇ ਦਿਖਾ ਦਈਏ।
ਏ ਓਹੋ ਬ్రో, ਯਾ ਬ్రో।
ਹੋ ਗਈ ਬੈਟਰੀ ਡਰੇਨ ਤੇ
ਸਤਿ ਸ਼੍ਰੀ ਅਕਾਲ ਜੀ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਚੱਲੇ ਹਾਂ ਦੁਬਾਰਾ ਅਗੇਨ ਸ਼ੂਟਿੰਗ ਕਰਨ। ਪਹਿਲਾਂ ਸਮਾਨ ਚੱਕਣਾ, ਗੋਲੀਆਂ ਵਗੈਰਾ, ਤੇ ਦੇਖਦੇ ਹਾਂ ਗਨ ਵੀ ਬਾਏ ਕਰਨੀ ਇੱਕ ਨਵੀਂ, ਤੇ ਆਪਾਂ ਬਾਰਬੀਕਿਊ ਵੀ ਕਰਨਾ ਤੇ
ਬਾਰਬੀਕਿਊ ਗਨ ਚੱਕਣੀ, ਗੋਲੀਆਂ ਚੱਕਣੀਆਂ ਹਜੇ।
ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਉੱਥੇ ਜਿਹੜਾ ਜਿੱਥੋਂ ਆਪਾਂ ਗੋਲੀਆਂ ਵਗੈਰਾ ਚੱਕਣੀਆਂ ਨੇ ਤੇ ਗਨ ਚੱਕਣੀ ਆ, ਉੱਥੇ ਦਿਖਾਉਂਦੇ ਆ। ਲਓ ਵੀ ਕਬੇਲਾਜ਼ ਆ ਗਏ ਗੋਲੀਆਂ ਚੱਕਣ, ਤੇ ਇੱਕ ਲੈਣੀ ਆ ਗਨ, ਬਾਏ ਕਰਨੀ ਆ ਨਵੀਂ ਹੋਰ। ਆਹ ਚੈੱਕ ਕਰੋ ਗੰਨਾਂ ਕਿਵੇਂ ਪਾਈਆਂ ਨੇ ਇਹਨਾਂ ਨੇ, ਆ ਕਾਰਡ ਜੀ ਚ ਉੱਦਾਂ ਹੀ ਰੱਖੀਆਂ ਨੇ। ਆ ਵੀ ਲੱਗੇ ਹੋਏ ਨੇ ਉਰੇ ਟਾਰਗੇਟ ਸ਼ੂਟਿੰਗ ਲਈ, ਗੋਲੀਆਂ ਪਾਉਣ ਲਈ ਬਾਕਸ $15 ਦਾ। ਅੱਜ ਸਸਤੀਆਂ ਲਾਈਆਂ ਹੋਈਆਂ ਇਹਨਾਂ ਨੇ ਗੋਲੀਆਂ 12 ਗੇਜ ਦੀਆਂ, $60 ਦੀਆਂ 200।
ਉਹਨੇ ਵੀ ਸ਼ਾਟਗਨ ਮੈਂ ਆਲੇ ਡੱਬੇ ਲਈ।
ਔਰ ਸਸਤੀਆਂ ਲੱਗੀਆਂ ਹੋਈਆਂ ਗੰਨਾਂ। ਇਹ ਯੂਜ਼ਡ ਨੇ ਨਾ,
ਹਾਂ, ਰੀਫਰਬਿਸ਼ ਪਰ
ਰੀਫਰਬਿਸ਼ਡ। ਹਾਂ, ਉੱਦਾਂ ਨਵੀਆਂ ਹੀ ਨੇ ਇੱਕ ਤਰ੍ਹਾਂ ਦੀਆਂ। ਬਾਹਰੋਂ ਜੇ ਲੈਂਦੇ ਆ ਆਹ ਵਾਲੀ 1000 ਦੀ ਹੋਊ ਘੱਟੋ ਘੱਟ, ਉਰੇ ਲੱਗੀ ਆ ਹਾਫ ਪ੍ਰਾਈਸ 'ਤੇ 519 ਦੀ। ਤੇ ਇੱਧਰ ਵੀ ਨੇ ਹੋਰ ਵੀ, ਆਹ ਟੈਲੀਸਕੋਪ, ਜਵਾਕਾਂ ਵਾਲੀਆਂ ਗੰਨਾਂ ਵੀ ਲੱਗੀਆਂ ਹੋਈਆਂ ਨੇ, ਜਵਾਕ ਵੀ ਸ਼ੂਟਿੰਗ ਕਰ ਸਕਦੇ ਆ। 550 ਦੀ ਆਲਮੋਸਟ। ਆ ਵੀ ਵੇਚ ਰਹੇ ਨੇ, ਨਕਲੀ ਬੱਤਖਾਂ ਵੀ ਵੇਚ ਰਹੇ ਨੇ।
ਇਹ ਟੋਬੇ ਵਾਲੀਆਂ ਨੇ ਭਾਈ।
ਦੇਖ ਕਿੰਨੀ ਮਹਿੰਗੀ ਲਾਈ ਆ ਇਹਨਾਂ ਨੇ। ਉਹ 200 ਕਿੰਨੇ ਦੀ ਆ?
$70 ਦੀ ਆ।
270 ਦੀ। ਆਹ ਸਸਤੀ ਆ ਇੱਧਰ ਵਾਲੀ।
ਆ 10 ਦਾ ਚੂਹਾ ਯਾਰ।
ਇਹ ਕੀ ਆ? ਪੈਰ ਪੂਰਾ ਹੋਇਆ, ਜਰਾਬ ਆ ਇਹ ਕੋਈ ਜਰਾਬ ਹੋਣੀ ਆ।
ਇਹ ਉਹ ਆ ਕਾਟੋ। ਜਰਾ ਥੋੜਾ ਹੈ।
ਕੈਂਪਿੰਗ ਟੈਂਟ ਇਹ ਲਾਇਆ ਹੋਇਆ ਇਹਨਾਂ ਨੇ 1000 ਦਾ ਪੂਰਾ। ਇਹ 'ਚ ਪੈ ਸਕਦੇ ਆ 5-6 ਬੰਦੇ। ਆ ਵੀ ਅਲੱਗ-ਅਲੱਗ ਤਰ੍ਹਾਂ ਦੇ ਸਾਰੇ ਰੌਂਦ ਪਏ ਨੇ, ਗੋਲੀਆਂ ਅਲੱਗ-ਅਲੱਗ ਬੋਰ, ਅਲੱਗ-ਅਲੱਗ ਪੁਆਇੰਟ। ਆ ਗੰਨ ਰੱਖਣ ਨੂੰ ਲੋਕਰ।
ਇਹ ਆਈ ਆ ਕੇ।
ਆ ਮਹਿੰਗੇ ਨੇ ਗੰਨਾਂ, ਹਜੇ ਸਸਤੀਆਂ ਨੇ।
ਆਈਡੀਆ 1.5 ਲੱਖ ਦੀ।
ਕਿੰਨਾ ਟਾਈਮ ਹੋਇਆ ਆਪਾਂ ਨੂੰ ਹੋ ਗਏ
ਕਰ ਲਿਆ ਸੈੱਟ ਸਾਰਾ ਤਾਮਜਾਮ।
4:45 ਹੋ ਗਏ, 6:30 ਵਜੇ ਆਪਾਂ ਨਿਕਲੇ। ਪਿਛਲੀ ਵਾਰੀ ਮੈਂ 6-7 ਰੱਖ ਕੇ ਨਾ ਕਲੇ ਕੰਟੀਨਿਊਸਲੀ ਪਾਉਣੇ ਸੀਗੇ, ਉਹ ਬੜੀ ਬਹੁਤ ਘੈਂਟ ਬਣੀ ਵੀਡੀਓ।
ਲੈ ਵੀ ਤੇਜੀ ਕਰ ਰਿਹਾ ਲੋਡ, ਚੈੱਕ ਕਰ।
ਸਹੀ ਹੈ। ਮੇਰਾ ਟਾਰਗੇਟ ਹੈਗੇ ਆਪਣੇ ਤਿੰਨ ਚਾਰ ਹੈਗੇ ਚੰਗੇ।
ਤੇਜੀ ਨਿਸ਼ਾਨਾ ਕਿੱਥੇ ਲਾਉਣਾ?
ਦੱਸੋ ਫਿਰ।
ਪਹਿਲਾਂ ਉਹ ਹੱਥ 'ਚ ਪਰਾ ਚੱਕ, ਉਹ ਤੋਂ ਇਹ ਤੋਂ ਹੱਥ ਪਰਾ ਚੱਕ।
ਅੱਗੇ ਜਾ ਕੇ ਆਪਾਂ
ਹਾਂ, ਹੁਣ ਕਰ ਉਹਨੂੰ
ਲੋਡ ਕਰਿਓ, ਲੋਡ ਕਰੋ।
ਲੋਡ ਕਰ।
ਇਹਨੂੰ ਨਾ ਆ ਹੁੰਦਾ ਆਹ ਚੀਜ਼ ਹੁੰਦਾ, ਇਹਨੂੰ ਨੱਪ ਲਓਗੇ ਹੁਣ ਲੋਡ ਹੋ ਜੂਗਾ। ਹੁਣ ਮਤਲਬ ਕਿ ਹੁਣ ਇਹਦਾ ਹੁਣ ਇਹ ਪੂਰੀ ਲੋਡ ਆ, ਹੁਣ ਤੁਸੀਂ ਬਾਹਰ ਨੱਪਿਆ ਤੇ ਚੱਲ ਜਾਣੀ ਆ।
ਹਾਂ।
Okay report.
ਓਏ ਪਹਿਲਾਂ ਉਹਨੂੰ ਮੋਢੇ ਤੇ ਦੇਖ ਕੇ ਰੱਖੀ।
ਆਪਣਾ ਮੋਢੇ ਨੂੰ ਰੈਡੀ ਰੱਖਿਓ, ਝਟਕਾ ਵੱਜਣਾ ਮੋਢੇ ਮੋਢੇ ਨੂੰ ਰੈਡੀ ਰੱਖੀ ਓਏ।
ਮੋਢੇ ਨਾ ਰੈਡੀ।
ਸਹੀ ਗੱਲ ਹੈ, ਹੋਰ ਕੀ ਹੈ।
ਮੋਢਾ ਰੈਡੀ ਆ।
ਹਾਂ,
ਚੱਲ ਚੱਲ,
ਓਏ ਜਿਹੜਾ ਕੁਸ਼ਨ ਹੈ ਨਾ ਤੇਰੇ, ਬਿਲਕੁਲ ਜਿਹੜਾ ਮਸਲ ਹੈ ਜਿਹੜਾ, ਉੱਥੇ ਰੱਖੀ, ਹੱਡੀ ਤੇ ਨਾ ਰੱਖੀ। ਉਹ ਲਾਲ ਹੋ ਜਾਣਾ ਜੇ ਥੋੜਾ ਜਿਹਾ ਵੀ ਹੋਇਆ।
ਓਹੋ ਹੋ, ਚੱਲ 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 ਚੱਲ, ਕਰ ਉਹਨੂੰ ਪੰਪ ਕਰ, ਪੰਪ ਕਰ।
ਪੂਰਾ ਹਿੱਲ ਗਿਆ।
ਚੱਲ ਹੋ ਗਿਆ।
ਲੱਗਿਆ ਉਹਨੂੰ ਕਿੰਨਾ ਹੁਣ ਲੋਡ ਆ ਵੀਰੇ, ਥੱਲੇ ਨਾ ਰੱਖੋ।
ਨਾ ਪਿਛਲੇ ਵਾਰੀ
ਹਾਂ, ਹੁਣ ਉੱਪਰ ਕਰ, ਰੱਖ, ਉੱਪਰ ਰੱਖ।
ਪਿਛਲੇ ਵਾਰੀ ਕਿੰਨੀ ਚਲਾਈਆਂ ਪਨਾਤ ਸੀਗੇ।
ਝਟਕਾ ਦੇਖ, ਕੰਬਦਾ ਬ్రో, ਕੰਬ।
ਥੋੜੀ ਅੱਗੇ ਅੱਗੇ ਬਾਈ।
ਲੈ ਵੀ ਬਾਈ ਕਰ ਰਿਹਾ ਤਿਆਰੀ, ਕਰ ਲਾ ਲੋਡ ਬਾਈ। ਤੇਜੀ ਸਾਡਾ ਲੱਗਿਆ ਹੋਇਆ ਚਿਕਨ ਤੇ ਕੁਕਿੰਗ ਤੇ।
ਕੁਕਿੰਗ ਕਰ।
ਅੱਖੀਆਂ ਬੰਦ ਨੇ।
ਐਨਕਾਂ ਤੇਜੀ ਦੂਜੀ ਲਾ ਯਾਰ, ਕਾਲੀਆਂ।
ਹੂੰ ਨਾ।
ਤੇ
ਆਹ ਦੇਖੋ ਕੀ ਲੈ ਗਏ ਨਾਲ।
ਓਏ ਉਹ ਤਾਂ ਮੁਕਾ ਵੀ ਦਿੱਤਾ ਤੁਸੀਂ ਇਹਦੇ ਨਾਲ।
ਬਰਫੀ,
ਕੋਡਾ ਕੰਮ।
ਸ਼ੂਟਿੰਗ ਦੇ ਨਾਲ ਬਰਫੀ।
ਟਾਰਗੇਟ ਰੱਖੇ ਹੋਏ ਨੇ ਉਹ ਸਾਹਮਣੇ, ਦੇਖੋ
ਹੋਰ ਇਹ ਜਲਦਾ ਪੰਪਕਿਨ ਲੱਗ ਗਏ। ਲੱਗਣਾ ਮੈਂ ਦੱਸ
ਮੇਰੀ ਗੱਲ ਸੁਣ,
ਬਸ ਹੋਰ ਨੇੜੇ।
ਬਾਈ, ਜਿਹਦੇ ਮਰਜ਼ੀ ਮਾਰਦੇ, ਕਹੇ ਤੋਂ ਲਾਇਆ ਸੀ ਮੈਂ ਬਸ।
ਗੋਲੇ ਖਰਾਬ ਨਾ ਕਰੀ ਵਿੱਚ। ਮੈਂ ਕਿਹਾ ਹੈ ਜਿੰਨੇ ਕੋਲੇ।
1 2 ਜੇਡੀ ਕਰ ਰਿਹਾ ਲੋਡ। ਇਹ ਦੇਖਦੇ ਆ ਕਿੰਨੇ ਲਾਉਂਦਾ। ਉੱਥੇ ਪਏ ਨੇ 6 ਨਾ, ਕਿੰਨੇ ਨੇ?
ਜਤਿੰਦਰ ਸਾਹਿਬ ਤੋਂ ਰਾਈਟ ਤੋਂ ਸ਼ੁਰੂ ਕਰੋ, ਰਾਈਟ ਤੋਂ, ਸਭ ਤੋਂ ਰਾਈਟ।
6 ਟਾਰਗੇਟ ਪਏ ਨੇ। ਛੇਆਂ ਚੋਂ ਦੇਖਦੇ ਆ ਕਿੰਨਿਆਂ ਦੇ ਮਾਰਦਾ ਇਹ। ਉਹਨੂੰ ਉਹ ਕਰ, ਸਹੀ ਕਰ। ਹਾਂ ਅਰੇ ਹੁਣ ਕਰ, ਚੱਲ। 1 ਨਹੀਂ ਨਾ, ਹੇਠਾਂ ਕਰ ਥੋੜੀ, ਹੇਠਾਂ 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 ਕਰ, ਹੇਠਾਂ ਕਰ।
ਵੱਜਿਆ ਨਹੀਂ ਸਭ ਦੇ ਨਾਲ ਦੇ।
ਚੱਲ ਆਹ ਦੇਖ ਆ, ਬਸ ਬਸ ਬਸ।
ਉਹ ਹੈਗੀ ਆ ਉਹ ਚ ਮੁੱਕ ਗਈਆਂ ਚਾਰ ਹੀ। ਹੁਣ ਉੱਥੇ ਚਾਰ ਪਏ ਨੇ ਟਾਰਗੇਟ, ਪੰਜ ਪੰਜੇ ਜਾਣੇ ਚਾਹੀਦੇ ਆ ਦੀਪ ਹਰ ਇੱਕ ਤੇ। ਮਿਸ ਹੋ ਗਿਆ, ਆ ਵੀ ਮਿਸ ਹੋ ਗਿਆ। ਅੱਗੇ ਚਲਿਆ, ਅੱਗੇ ਚਲਿਆ, ਦੂਰ ਨੇ। ਹੁਣ ਗਿਆ, ਹੁਣ ਗਿਆ ਪੱਕਾ। ਇੱਕ ਚੱਕ, ਦੋ, ਵਿਚਾਲੋਂ ਵੀ ਪਾੜਤਾ।
ਹੋ ਗਏ ਮੇਰੇ ਕੋਲ ਪਾਰ।
ਪੰਜ ਹੋ ਗਈਆਂ, ਪੰਜ ਹੋ ਗਈਆਂ, ਹੋ ਗਈਆਂ, ਹੋ ਗਈਆਂ।
ਹੋ ਗਏ ਪੰਜ।
ਹਾਂ, ਹੋ ਗਈਆਂ। ਦੇਖ ਲੈ ਇੱਕ ਵਾਰ ਉਹਨੂੰ, ਦੇਖੀ, ਦੇਖ ਲੈ। ਬਸ ਬਸ, ਸਹੀ ਹੈ। ਬਾਰਬੀਕਿਊ ਛੱਡ ਕੇ ਉਹ ਭੱਜ ਗਿਆ, ਨਿਸ਼ਾਨੇ ਟਿਕਾਉਣ ਚਲੇ ਗਿਆ।
ਮੈਂ ਕਿਹਾ ਬਾਈ ਨੂੰ ਆ।
ਉਹਨੂੰ ਜਿਹੜੇ ਕੰਮ ਲਾਇਆ ਸੀ ਹੈ, ਮੈਂ ਕਿਹਾ ਜਿਹੜੇ ਕੰਮ ਲਾਇਆ ਸੀ ਉਹ ਨਹੀਂ ਕਰਕੇ ਗਿਆ। ਉਹ ਦੇਖ ਲੈ, ਉਧਰ ਚਲੇ ਗਿਆ।
ਹੋਰ।
ਚੱਲ ਪਟਾ ਮਾੜਾ ਜਿਹਾ।
ਮੈਨੂੰ ਹੀ ਪਟਾਉਣੇ ਪੈਣੇ।
ਖਾਣ ਦੀ ਟੈਨਸ਼ਨ ਨਹੀਂ ਉਹਨਾਂ ਨੂੰ, ਉਹਨਾਂ ਨੂੰ ਟੈਨਸ਼ਨ ਪਤਾ ਕੀ?
ਮੈਨੂੰ ਲੱਗਾ ਬਣ ਗਿਆ ਯਾਰ ਚਿਕਨ।
ਨਹੀਂ ਨਹੀਂ, ਹਜੇ ਕਰ, ਕੱਚਾ ਹਜੇ ਥੋੜਾ ਜਿਹਾ।
ਆਹ ਦੇਖ, ਕਾਲੇ ਤਾਂ ਹੋ ਗਏ ਇਹ।
ਉਹ ਕਾਲੇ ਹੀ ਹੋਏ ਨੇ, ਉਹ ਜ਼ਿਆਦਾ ਹੋ ਗਿਆ ਕਾਲਾ।
ਹੋਰ।
ਤੇਜ਼ੀ ਵਾਲੇ ਚੱਕ ਲਾ ਫਿਰ।
ਪਲੇਟਾਂ ਕੱਢੋ ਯਾਰ।
ਆ ਨਹੀਂ ਬਣੇ ਹਜੇ।
ਆ ਨਹੀਂ ਬਣੇ। ਉਹ ਆ ਤਾਂ ਬਣ ਗਏ।
ਉਹ ਰੱਖਿਆ ਹੈ ਟਾਰਗੇਟ।
ਉਹ ਇਹ ਨਹੀਂ ਇੰਨੇ ਕਾਲੇ ਕਰਨੇ।
ਆਪਣੇ ਕੋਲੇ ਗੋਲੀਆਂ ਗੋਲੀਆਂ ਹੈਗੀਆਂ ਹਜੇ ਤਾਂ ਵਾਧੂ ਪਈਆਂ ਨੇ। ਉਹ ਡੱਬਾ ਪਿਆ ਪੂਰਾ ਉਧਰ, ਕਿੱਥੇ ਗਿਆ? ਉਹਦੇ ਵਿੱਚ ਆ, ਇਹਦੇ ਵਿੱਚ ਆ ਰਹੇ।
ਆ ਇੱਧਰ ਆ ਗਿਆ ਪੈਗ।
ਅਗਲੇ ਬਾਈ ਆ ਗਏ, ਨਿਸ਼ਾਨਾ ਦੇਖਦੇ ਆ ਇਹਨਾਂ ਦਾ। ਚੱਕ ਇੱਕ, ਵੱਜ ਗਿਆ। ਆ ਵੀ ਗਿਆ।
ਸ਼ਰਮ ਦਾ ਘਾਟਾ ਬ్రో, ਇੱਕ ਨਹੀਂ ਡਿੱਗਿਆ।
ਡਿੱਗ ਗਿਆ।
ਆ ਵੀ ਨਹੀਂ ਡਿੱਗਿਆ। ਚਲੋ ਵਾਹ ਬਈ ਵਾਹ।
ਇੱਕ ਇੱਕ ਹੋਰ ਰਹਿ ਗਈ।
ਨਹੀਂ ਨਹੀਂ, ਸੋਹਣਾ ਸੀਗਾ, ਸੋਹਣਾ। ਸਾਰੇ ਡਿੱਗ ਗਏ।
ਨਹੀਂ, ਖਤਮ।
ਆ ਚੱਲਿਆ ਅਮਨ ਸ਼ੂਟ ਕਰਨ, ਕਹਿੰਦੇ ਆ ਚੱਲਿਆ ਰੇਡ ਪਾਉਣ। ਰੇਡਾਂ ਘੱਟ ਕਹਿੰਦੇ, ਜੱਫੇ ਜ਼ਿਆਦਾ ਲਵਾਂਦਾ।
ਚੱਕ ਲਈ ਉਹਨੂੰ, ਚੱਕ ਲਈ ਉਹਨੂੰ।
ਉਹਦਾ ਚੱਕ। ਉਹ ਕੀ ਹੋ ਗਿਆ?
ਉਹ ਲੌਕ ਲੱਗਿਆ ਆ।
ਥੱਲੇ ਥੱਲੇ ਫੋਕਸ।
ਰੌਂਦ ਹੀ ਰੌਂਦ ਕਰਤੇ।
ਕਿੰਨੇ ਵਾਰੀ ਚਲਾ ਦੇ?
ਲੈ ਵੀ ਦੇਖ ਹੁਣ ਤੇਰਾ ਦੇਖਦੇ ਆ।
ਇਹ ਚ ਪੈਂਦੇ ਕਿੰਨੇ ਆ?
ਪੰਜ ਪੰਜ ਪੈਣਗੇ, ਦੋ ਪਾਤੇ, ਤਿੰਨ ਹੋਰ।
ਸਾਰੇ ਲਾ ਦਾਂ?
ਲਾਇਸੈਂਸ ਚੱਕੀ ਫਿਰਦੇ, ਤੁਹਾਨੂੰ ਐ ਨਹੀਂ ਪਤਾ ਹਜੇ।
ਸਾਰੇ ਲਾ ਦਾਂ ਜਿੰਨੇ ਵੀ ਲੱਗੇ।
ਚੱਲ।
ਆ ਜਾ ਫਿਰ।
ਲੈ ਆ ਰੇ।
ਸਾਰੇ ਜਾਣਗੇ।
ਦੇਖਦੇ ਆ। ਏ ਚੱਲ ਇੱਕ, ਓਏ ਪਹਿਲੀ ਵਾਰ ਸੀ।
ਇਹ ਹੁਣ ਦੂਜਾ ਜਾਊਗਾ।
ਐਨਕਾਂ ਦਾ ਕਮਾਲ ਹੈ ਇਹ ਮੈਨੂੰ ਲੱਗਦਾ। ਦੂਜਾ ਵੀ ਉਹ ਹਵਾ ਨਾਲ ਡਿੱਗ ਗਿਆ ਉਹਦਾ। ਚੱਲ ਕੋਈ ਨਹੀਂ। ਤੀਜਾ ਐ।
ਇਹ ਹੁਣ ਸਿਰ ਵਾਲਾ ਜਾਊਗਾ।
ਨਹੀਂ, ਆ ਰਹਿ ਗਿਆ। ਚੱਲ ਆ ਜਾ। ਤਿੰਨ ਲੱਗ ਗਏ, ਦੋ ਲੱਗ ਗਏ, ਇੱਕ ਹਵਾ ਨਾਲ ਗਿਆ।
ਤਿੰਨ ਗਿਆ।
ਤੇਜ਼ੀ ਕਰ ਰਿਹਾ ਲੋਡ ਹੁਣ ਇਹਦਾ, ਦੇਖਦੇ ਆ ਮੁੰਡੇ ਦਾ।
ਤੇਜੀ ਦੀ ਸਪੋਰਟ ਆ। ਟਾਰਗੇਟ ਸੋਹਣੀ ਰਹਿੰਦੀ।
ਤੇਜੀ, ਐਨਕ ਲਾ ਕੇ ਮਾਰ ਓਏ, ਫੇਰ ਤੂੰ ਵਧੀਆ ਮਾਰਦਾ ਨਿਸ਼ਾਨਾ।
ਮੈਂ ਖੋਲ ਲੱਗੀ।
ਉਹੀ ਗਿਰਿਆ ਸੀ।
ਪੰਜ ਹੀ ਪੈਂਦੀਆਂ ਨੇ, 10 ਨਾ ਚੱਕੀ।
ਇੱਕ ਲੋਡ ਕਰਕੇ ਫਿਰ ਪੰਜ।
ਲੋਡ ਕਰ ਲਈ ਬਾਈ, ਇੱਕ ਚੈਂਬਰ ਚ
ਇਹ ਚ 6 ਮਾਰਨੀਆਂ।
ਪਿਛਲੀ ਵਾਰ ਆਏ ਸੀ ਬਾਈ, ਪਿਛਲੀ ਵਾਰ ਆਏ ਸੀ, ਜੇਬਾਂ 'ਚ ਲੁਕੋ ਲਏ ਸੀ ਇਹਨਾਂ ਨੇ ਰੋਂਦ ਐਂਡ ਤੇ ਚਲਾਉਣ ਨੂੰ।
ਚਲੋ ਆ ਜਾਓ ਫਿਰ।
ਚੱਲ ਵੀ ਤੇਜੀ, ਦੇਖੀਏ ਤੇਰਾ।
ਕਿਵੇਂ ਹੋਈ ਚੱਲੇ ਆ ਚੋਬਰ ਨਿਸ਼ਾਨ ਦੱਸ।
ਉਹ ਬਸ ਹੁਣ ਨੇੜੇ ਆ, ਉਹ ਤੇ ਮਾਰ ਦੇ ਪੰਪਕਿਨ ਤੇ।
ਨਿਸ਼ਾਨਾ ਹੀ ਨਹੀਂ ਵਧੀਆ।
ਨਹੀਂ, ਉਹ ਪੰਪਕਿਨ ਹੈਗਾ, ਉਹ ਦੋ ਦੋ ਟਾਰਗੇਟ।
ਇੱਕ ਪਿਆ, ਦੋ ਪਏ ਨੇ, ਇੱਕ ਹੇਠ ਪਿਆ, ਇੱਕ ਉਹ ਪਿਆ। ਇਹਨੂੰ ਨਹੀਂ ਕਰਨਾ। ਚੱਲ ਹੁਣ ਕਰ ਕਰ, ਚੱਲ।
ਬਣਾ ਰਹੇ ਹੋ ਫਿਰ ਵੀਡੀਓ?
ਚੱਲ ਚੱਲ ਚੱਲ। ਤਿੰਨ ਪਏ ਨੇ ਤੇਜੀ, ਦੇਖਦੇ ਆ, ਤਿੰਨ ਤਿੰਨ। ਚੱਲ, ਉੱਪਰ ਗਈ ਆ। ਹੇਠਾਂ ਹੇਠਾਂ ਕਰ ਥੋੜੀ, ਹੇਠਾਂ, ਥੱਲੇ ਥੱਲੇ, ਉਹ ਥੱਲੇ ਕਰ, ਥੱਲੇ ਕਰ।
ਧਰਤੀ 'ਚ ਮਾਰਦਾ ਹੁਣ।
ਉਹ ਸਾਲੇ ਉੱਪਰ ਲੰਘ ਰਹੀ ਆ ਗੱਡੀ, ਉਹ ਗੱਡੀ ਕਹਿੰਦਾ ਗੋਲੀ। ਲੈ ਕੀ ਗਿਆ ਤੈਨੂੰ ਮੈਂ, ਉੱਪਰ ਲੰਘ ਰਹੀ ਆ। ਬਸ ਹੋ ਗਈਆਂ ਪੰਜ, ਆ ਜਾ। ਉਧਰੋਂ ਬਾਈ ਟਾਰਗੇਟ ਰੱਖਣ ਗਿਆ।
ਠੰਡ ਜੀ ਉਤਰੀ ਆ ਹੁਣ।
ਹਾਂ, ਇਹ ਨਹੀਂ ਮੁੱਕਦੀ ਅੱਜ। ਆਪਾਂ ਹਨੇਰਾ ਹੋ ਜਾਣਾ ਉਰੇ ਪੱਕਾ।
ਵਧੀਆ।
ਆ ਆਪਣਾ ਡਿਊਟੀ ਤੇ ਆ ਗਿਆ ਬਾਈ ਵਾਪਸ, ਤੇਜੀ ਵਨ ਐਂਡ ਓਨਲੀ।
ਬਸ ਰਿਵਰਸ ਹੋ ਕੇ ਵੱਜ ਜਾਂਦੀ ਹੁੰਦੀ ਆ ਮੱਥੇ ਤੇ।
ਅਮਨਾ ਚੇਅਰਮੈਨ ਤਿਆਰ ਬਰ ਤਿਆਰ। ਬਹੁਤ ਹੀ ਜ਼ਿਆਦਾ ਨੇੜੇ ਆ ਗਏ। ਜੇ ਇੱਥੋਂ ਵੀ ਨਾ ਲੱਗੇ ਫਿਰ ਤਾਂ ਸਰ ਗਿਆ। ਓਏ ਉਹ ਪਿੱਛੇ ਆ, ਇੱਥੇ ਆ ਪੰਪਕਿਨ ਦੇ।
ਹਾਂ, ਸਾਰੇ ਖਾਲੀ ਆ ਰਹੇ ਆ। ਆ ਜਾ।
ਤਿੰਨੇ ਸੀ। ਪਾ ਲਾ।
ਇਦਾਂ ਪਊ।
ਹਾਂ, ਤਿੰਨ ਪਾ ਲਾ, ਦੋ ਤਿੰਨ
ਚਾਰ।
ਚਾਰ ਪਾਏਗਾ।
ਛੇ ਛੇ ਸਾਲੇ।
ਚੱਲ
ਇਹ ਨਹੀਂ ਹੈਗਾ।
ਹਿੱਟ ਇੱਕ ਵਾਰ ਉਹਨੂੰ ਕਰ, ਇਹਨੂੰ ਦੱਬ।
ਚਲਾਈ।
ਚੱਲ
ਦੱਬ ਦੇ।
ਦੱਬਿਆ ਹੋਇਆ ਓ ਯਾਰ। ਹਾਂ, ਹੁਣ ਪਾ।
3, 4, ਦੋ ਹੋਰ ਪਾ ਲਾ ਬਾਈ ਬਸ।
ਚਾਰ, ਆ ਜਾ। ਬਸ ਬਸ, ਪੰਜ ਹੀ ਪੈਂਦੇ ਆ ਬਾਈ।
ਨਹੀਂ ਪੈ ਜਾਣੇ।
ਨਾ, ਛੇਵਾਂ ਪੈਂਦਾ ਨੀ।
ਪਾ ਕੇ ਦੇਖ, ਇੱਕ ਮਿੰਟ, ਇੱਕ ਮਿੰਟ ਪਰੋ।
ਛੇਵਾਂ ਉੱਪਰ ਹੋ ਜੂ।
ਹਾਂ ਹਾਂ,
ਇੱਕ ਕਹਿਣਾ ਉੱਪਰ।
ਉੱਪਰ ਹੀ ਆ ਜਾਂਦਾ।
ਪਾ ਕੇ ਦੇਖੋ, ਪਾ ਕੇ ਦੇਖੋ।
ਹਾਂ, ਬਾਹਰ ਆ ਜਾਂਦਾ। ਪੰਜ ਉੱਪਰ ਆ ਜਾਣਾ ਇਹਨੇ, ਉਰੇ ਆ ਜਾਣਾ ਹੁਣ ਛੇਵਾਂ।
ਕਰਿਓ ਇਹਨੂੰ ਲੋਡ। ਹਾਂ ਹਾਂ, ਆ ਲੈ ਛੇਵਾਂ।
ਹਾਂ, ਚੱਕ।
ਚੱਕ, ਛੇ ਆ ਗਏ।
ਹੁਣ ਮੈਂ ਲੋਡ ਆ ਨਾ ਇਹ।
ਹਾਂ ਹਾਂ, ਲੋਡ ਆ, ਲੋਡ ਆ, ਲੋਡ ਆ। ਸਿੱਧਾ ਹਿੱਟ ਹਿੱਟ ਬ్రో। ਇੱਕ ਇੱਕ ਛੱਡ ਦੀ ਮੇਰੇ ਵਾਸਤੇ ਬਸ। ਲੈ।
ਰਹਿੰਦੀ ਮੈਨੂੰ ਲੱਗਦਾ ਕੋਈ ਨਹੀਂ, ਉਹ ਬਚਾਉਣ ਲਈ ਗਈ।
ਉਹ ਕਿੱਥੇ ਗਈ? ਚੱਲ ਲੈ, ਹੁਣ ਨਹੀਂ ਵੱਜਦੀ, ਨਹੀਂ ਵੱਜਦੀ ਮੁੰਡਿਓ, ਨਹੀਂ ਨਹੀਂ। ਤੈਨੂੰ ਕੀ ਕਿਹਾ? ਤਿੰਨ ਹੋ ਗਈਆਂ, ਚਾਰ ਆ ਗਈ ਆ, ਆ ਗਈ ਆ, ਆ ਗਈ ਆ। ਲੈ ਓਏ, ਚੱਕ ਤੇਜੀ ਲੋਡ, ਬਾਹਰ ਗਈ ਪਹਿਲੀ ਉਹ। ਬਸ ਲਾਸਟ ਆ, ਡਨ। ਬਾਈ ਨੇ ਲਿਆ ਹੈ ਕੰਬਲ, ਕਰ ਲੀਆਂ ਤਿੰਨ ਲੋਡ ਤੇ ਚਲੋ ਚਲੋ ਬਾਈ।
ਇਹ ਤਾਂ ਪੈ ਗਈ।
ਉਹ ਬਾਈ ਨੂੰ ਮਾਰਨ ਦੇ।
ਨਾ ਨਾ, ਬਾਈ ਨੂੰ ਸਿਖਾ
ਬਾਈ ਦੱਸ ਰਿਹਾ
ਉਹ ਸਿਖਾ, ਤੂੰ
ਨਿਸ਼ਾਨਾ।
ਨਿਸ਼ਾਨ।
ਮਾਰ ਕੇ ਦਿਖਾ ਬਾਈ।
ਨਾ ਨਾ ਨਾ, ਮਨਾ ਨਾ ਲਈ ਬਸ।
ਬਾਈ ਸਿਖਾ ਰਿਹਾ, ਸਿਖਾ ਰਿਹਾ, ਸਿਖਾ ਰਿਹਾ।
ਕਿੰਨਾ ਕੁ ਥੱਲੇ ਕਰਾਂ?
ਇੰਨਾ 0.5 ਕੁਛ mm ਕੁਛ ਏਦਾਂ ਦਾ। ਨਹੀਂ ਨਹੀਂ ਨਹੀਂ, ਬਹੁਤ ਉੱਪਰ ਹੈ, ਬਹੁਤ ਉੱਪਰ ਹੈ ਤੁਹਾਡੀ।
ਆਹ ਦੇਖ ਤੇਜੀ, ਆਹ ਵਾਲੀ, ਆਹ ਵਾਲੀ ਦੇਖ, ਆਹ ਚੀਜ਼।
ਹਾਂ, ਉੱਪਰ ਨੂੰ ਦੇਖੋ, ਇਹ ਇੱਥੇ ਸ਼ੂਟ ਕਰਕੇ ਦੇਖੋ, ਥੋੜੀ ਸਿੱਧੀ।
ਚੱਲ
ਬੰਦੇ ਦੱਸ ਰਹੇ ਆ ਸੈਕਸ ਕਿੱਦਾਂ ਕਰੀਦਾ।
ਆਪਣੀ ਬਾਡੀ ਥੋੜੀ ਸਟ੍ਰੇਟ ਕੈਡੀ ਰੱਖੋ।
ਆਹੋ।
ਨਹੀਂ ਨਹੀਂ ਨਹੀਂ, ਬਹੁਤ ਦੂਰ ਸੀਗਾ।
ਹਾਲੇ ਵੀ ਉੱਪਰ ਸੀ।
ਇੱਕ ਹੋਰ ਆ, ਦੋ ਹੀ ਸੀ।
ਇੱਕ, ਦੋ, ਆਏ ਹਾਏ ਹਾਏ ਬਾਈ, ਮੈਨੂੰ ਸਿਖਾ ਯਾਰ ਇਹ ਕਿਵੇਂ ਵੱਜਦੇ ਆ।
ਕਿੱਥੇ ਹੈ? ਕਿਹੜਾ ਮਾਰਾ ਹੈ?
ਤੀਜਾ ਉਹ ਪਿਆ ਪੰਪਕਿਨ ਦੇ ਇੱਧਰ। ਹਾਂ, ਉਹੀ ਆ।
ਉਹ ਉੱਪਰ ਹੈ ਨਹੀਂ,
ਅੱਧਾ ਹੈਗਾ, ਅੱਧਾ ਅੱਧਾ ਹੈਗਾ।
ਅੱਧਾ ਹੈਗਾ।
ਹਾਂ।
ਹਲਾ ਕੇ ਦੇ ਦਿਖਾ ਦਈਏ।
ਏ ਓਹੋ ਬ్రో, ਯਾ ਬ్రో।
ਹੁਣ ਉਹ ਵਾਲਾ ਲਾਉਂਗਾ, ਉਹ ਵਾਲਾ ਦੂਜੇ ਨੰਬਰ ਵਾਲਾ, ਦੂਜੇ ਨੰਬਰ ਵਾਲਾ ਇਧਰੋਂ, ਦੂਜੇ ਨੰਬਰ ਵਾਲਾ।
ਕਿਹੜਾ? ਓਕੇ ਓਕੇ, ਹਾਂ ਹਾਂ, ਸਮਝ ਗਿਆ। ਓਏ ਹੋਏ ਹੋਏ, ਡਨ।
ਵਾਹ ਜੀ ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ।
ਇੱਕ, ਦੋ ਡਾਊਨ।
ਦੋ, ਤਿੰਨ ਡਨ।
ਆਏ ਓਏ।
ਓਏ ਆ ਰਹਿ ਗਿਆ, ਹੇਠ ਵੱਜ ਗਿਆ। ਚਾਰ
ਕਰਦੀ।
ਲੈ ਹੀ, ਚਾਰ ਲੋਡ ਕਰ ਲਈਆਂ।
ਪਿੱਛੇ ਕਿਉਂ ਨਹੀਂ ਆ ਰਹੀ ਇਹ?
ਉਹਨੂੰ ਦੱਬ, ਸੇਫਟੀ ਇਹਨੂੰ ਦੱਬ, ਹੁਣ ਕਰ ਚੱਕ।
ਸੇਫਟੀ ਵਾਲਾ ਬਟਨ ਦੇਖੋ।
ਆ ਜਾ ਫਿਰ।
ਚੱਲ ਵੀ
ਹੈਗਾ ਕੋਈ ਟਾਰਗੇਟ?
ਟਾਰਗੇਟ ਇੰਨੇ ਪਏ ਨੇ, ਜਿੱਥੇ ਮਰਜ਼ੀ ਮਾਰ ਦੇ। ਇਹ ਨਹੀਂ, ਚੱਲ ਥੱਲੇ। ਨਹੀਂ, ਬਚ ਗਈ।
ਇੱਕ ਥੋੜਾ ਜਿਹਾ ਹਿੱਲਿਆ।
ਉਹ ਹਵਾ ਨਾਲ ਹਿੱਲੀ, ਹਵਾ ਨਾਲ ਹਿੱਲੀ ਆ। ਤਿੰਨ। ਨਹੀਂ, ਚੱਲ ਕੋਈ ਨਹੀਂ।
ਚਾਰ ਹੋ ਗਿਆ।
ਲੈ ਬਈ, ਉਹ ਗਿਆ ਓਏ, ਬਚ ਗਿਆ, ਬਚ ਗਿਆ, ਬਚ ਗਿਆ।
ਚੱਲ
ਨਹੀਂ, ਬਸ ਇੱਕ ਹੋਰ।
ਨਾ ਪਾਣੀ ਹੈਗਾ।
ਇਹ ਕਰ ਲਈ ਪੰਪ।
ਇੱਥੇ ਕਿ ਥੋੜਾ ਜਿਹਾ ਆਪਾਂ ਅੱਗੇ ਨੂੰ ਕਰਕੇ ਲਾਉਂਦੇ ਆ ਨਿਸ਼ਾਨਾ।
ਲਓ ਵੀ, ਹੁਣ ਤੇਜ਼ੀ ਸਿੱਟੂਗੇ ਇੱਕ ਆ ਟਾਰਗੇਟ
ਮਾਰੇਗਾ।
ਓਏ ਇੱਧਰ ਦੇਖ।
ਉੱਪਰ।
ਹਾਲੇ ਉਹ ਨਹੀਂ, ਉਹੀ ਹੈ ਜਿਹੜੀ ਤੂੰ ਸਮਝੇ।
ਚਲੋ ਵੀ
ਕਿੱਥੇ ਮਾਰੇਗਾ?
ਆ ਦੇਖ
ਮਾਰ ਤੇਜੀ।
ਚੱਕੋ, ਪਹਿਲੀ ਵਾਰੀ ਚ ਨਿਸ਼ਾਨਾ ਕਦੇ ਦੇਖਿਆ ਨਹੀਂ। ਆਏ ਓਏ।
ਓਏ ਬਾਈ ਨੇ ਵੀ ਕਰ ਲਈ ਲੋਡ ਟਾਰਗੇਟ। ਚੱਲ ਓਏ
ਸਾਲਾ ਟਾਰਗੇਟ ਨੂੰ ਟਾਰਜਨ ਹੀ ਬੋਲ ਰਿਹਾ।
ਟਾਰਗੇਟ, ਵੀਡੀਓ ਸੁਣ ਲਈ।
ਠੀਕ ਆ।
ਚੱਲ।
ਓਏ ਲੋਡ ਆ ਬਾਈ, ਲੋਡ ਆ।
ਖੜ ਜਾ, ਖੜ ਜਾ, ਖੜ ਜਾ, ਹਜੇ ਨਹੀਂ, ਰੁਕ ਜਾ, ਚੱਲ।
ਓਏ ਓਏ ਇੱਕ ਇੱਕ, ਓ ਯਾਰ ਇੱਕ, ਓ ਇੱਕ ਇੱਕ ਇੱਕ,
ਕਰ ਲੈ ਇੱਕ
ਇੱਕ ਇੱਕ
ਕੋਈ ਨਹੀਂ ਕੋਈ ਨਹੀਂ, ਇੱਕ ਇੱਕ ਨਿਸ਼ਾਨਾ ਦਿਖਾਉਣਾ ਆਪਾਂ।
ਉਹ ਦੱਸ ਰਹੇ ਜਿਹਨੂੰ ਠੰਡ ਲੱਗਦੀ ਉਹਦਾ ਇਹ।
ਏ ਓਏ ਚੱਲ ਓਏ ਲੈ ਵੀ ਲੋਡ ਕਰ ਲਈ। ਚੱਲ ਵੀ ਤੇਜੀ ਓਏ ਚੱਲ। ਓਏ ਹੋਏ ਹੋਏ,
ਲੱਗੀ ਲੱਗੀ।
ਉਹ ਕਿਉਂ ਨਹੀਂ ਆਉਣਾ?
ਨੈਟ ਚਾਹੀਦਾ।
ਸਹੀ ਆ ਸਹੀ ਆ।
ਫਿਰ ਪਾਰਟੀ ਆਨ ਨਾਈਟ।
ਚੱਲ ਵੀ ਤੇਜੀ ਓਏ ਚੱਲ ਵੀ
ਪਤਾ ਕਿਵੇਂ ਲੱਗਣਾ ਇਹ?
ਚੱਲ ਵੀ ਚੱਲ। Party all night. ਬਾਹਰ ਆ ਗਈ। ਓਏ ਆਏ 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 ਆਏ।
ਦੋ ਹੀ ਤਾਂ ਹੈ। ਲੈ ਮੈਂ ਚਲਾ ਕੇ ਦੇਖਣਾ।
ਲਓ ਵੀ ਆਲਮੋਸਟ 300 ਗੋਲੀਆਂ ਡਨ। ਆ ਜਾਓ। ਓਏ ਹੋਏ ਹੋਏ ਓਏ ਹੋਏ ਹੋਏ ਹੋਏ।
ਓਏ ਹੋਰ ਨੇੜੇ ਚੱਲ ਜਾ, ਹੋਰ ਨੇੜੇ, ਹੋਰ ਨੇੜੇ। ਇਹ ਤੋਂ ਬਾਅਦ ਵੀ ਜੇ ਨਾ ਲੱਗਿਆ, ਜੇ ਤੋਂ ਬਾਅਦ ਵੀ ਨਾ ਲੱਗਿਆ। ਦੁਬਾਰੇ ਰੱਖਿਆ, ਦੁਬਾਰੇ ਰੱਖ, ਦੁਬਾਰੇ ਰੱਖਿਆ।
ਚੱਕ
ਇੱਕੋ ਹੀ ਸੀ।
ਇੱਕੋ ਹੀ ਸੀ। ਲਾਸਟ ਗੋਲੀ, ਲਾਸਟ ਗੋਲੀ ਤੇ ਚੱਲ ਵੀ ਮੁੰਡਿਆ।
ਹਵਾ ਚ ਲਾਸਟ ਵਾਲਾ।
ਆਏ।
ਲੋ ਵੀ ਮਿੱਤਰੋ, ਇੱਥੇ ਸ਼ੂਟਿੰਗ ਕਰਦੇ ਹੋਏ ਲਾ ਕੇ ਰੱਖੇ ਗਾਣੇ ਤੇ ਹੁਣ ਹੋ ਗਈ ਬੈਟਰੀ ਡਰੇਨ ਤੇ ਹੁਣ ਦੋ ਬੰਦੇ ਭੇਜੇ ਆ ਕੋਕਰੇਨ ਕੇਬਲ ਲੈਣ ਲਈ ਤੇ ਅਸੀਂ ਇੱਥੇ ਹੀ ਖੜੇ ਆ।
ਹੈਲੋ। ਓਏ ਹਾਂ,
ਤੇ ਗੱਡੀ ਹੁਣ ਹੋਣੀ ਰਹੀ ਸਟਾਰਟ, ਬੈਟਰੀ ਉੜ ਗਈ ਸਾਰੀ।
ਉਹ ਪੈਟਰੋਲ।
ਇਹ ਮਿੱਤਰੋ, ਦੁਬਾਰੇ ਇੱਕ ਗੱਡੀ ਬੂਸਟ ਕੇਬਲ ਲੈ ਕੇ ਆਈ ਆ ਤੇ ਹੁਣ ਲੱਗੇ ਆ ਬੂਸਟ ਕਰਨ।
ਬੁਰਾ ਹਾਲ ਹੋ ਗਿਆ ਬੰਦੇ ਦਾ, ਬਣ ਗਿਆ ਮਰੁੰਡਾ।
ਵੀ ਲੋਕ ਨਾ ਮੈਂ ਤੇ ਬੰਦ ਹੋ ਜੇ ਕਿਤੇ।
ਠੰਡ ਬਹੁਤ ਆ। ਓਹ, ਦੋ ਗੱਡੀਆਂ ਤਾਂ ਹੀ ਚਾਹੀਦੀਆਂ ਬਾਈ ਨਾਲ।
ਤੂੰ ਪਹਿਲਾਂ ਇਹਨੂੰ ਅਲੱਗ-ਅਲੱਗ ਰੱਖੀ।
ਦੇਖੀਏ ਵੀ ਸਟਾਰਟ ਕਰਕੇ।
ਓਏ ਹੋ ਗਿਆ ਸਟਾਰਟ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ ਸ਼੍ਰੀ।
ਹੋ ਗਈ।
ਯੇ ਹੋ ਗਈ ਸਟਾਰਟ। ਸਤਨਾਮ ਵਾਹਿਗੁਰੂ।
ਵਾਹਿਗੁਰੂ।
ਓਹੋ ਓਹੋ ਹੋ
ਬਾਹਰ ਤੋਂ।
ਓਹੋ,
ਲਾਓ।
ਅਸੀਂ ਜੰਮ ਗਏ ਵਿੱਚ ਹੀ। ਓ ਹੋ ਹੋ
ਆ ਕੀ
ਓ ਹੋ ਹੋ।
ਚਲੋ ਬੈਠੋ ਬੈਠੋ।
ਚੱਕ ਲਓ ਵੀ, ਅਸੀਂ ਹੁਣ ਕੀਤੀ ਆ ਵਾਪਸੀ ਤੇ ਗੱਡੀ ਸਟਾਰਟ ਕਰਾਤੀ ਸੀ ਬਾਈਆਂ ਨੇ।
ਹੂੰ।
ਪਰ ਦੋ ਗੱਡੀਆਂ ਦਾ ਇਹੀ ਫਾਇਦਾ ਹੁੰਦਾ ਵੀ ਦੋ ਗੱਡੀਆਂ ਨਾਲ ਹੋਣ। ਜੇ ਇੱਕ ਹੁੰਦੀ ਸੀਗੀ ਫਿਰ ਫਸ ਗਏ ਸੀਗੇ, ਤੇ ਨਾ ਹੀ ਉੱਥੇ ਨੈਟਵਰਕ ਸੀਗਾ ਤੇ ਨਾ ਹੀ ਕੁਛ। ਤੇ ਉਹ ਬੰਦੇ ਫਿਰ ਆਪਣਾ ਬੂਸਟ ਕੇਬਲ ਲੈ ਕੇ ਆਏ ਤੇ ਫਿਰ ਸਟਾਰਟ ਕੀਤੀ। ਇਹ ਚਾਂਸ ਹੋਇਆ ਸਾਰਾ। ਹੁਣ ਠੰਡ ਹੋ ਗਈ ਆ, ਟੈਂਪਰੇਚਰ ਹੈਗਾ ਮਾਈਨਸ ਤੱਕ, ਤੇ ਆਪਾਂ ਗੱਡੀ ਸਟਾਰਟ ਕੀਤੀ ਨਹੀਂ ਵਿੱਚ, ਤੇ ਇਦਾਂ ਹੀ ਗਾਣੇ ਲਾ ਕੇ ਰੱਖੇ ਤੇ ਉਹ ਬੈਟਰੀ ਡਰੇਨ ਹੋ ਗਈ ਸਾਰੀ। ਪਰ ਹੁਣ ਹੋ ਗਈ ਸਟਾਰਟ ਤੇ ਹੁਣ ਵਾਪਸ ਆ ਰਹੇ ਆ। ਤੇ ਬਸ ਇਹੀ ਆ, ਹੁਣ ਧਿਆਨ ਰੱਖਣਾ ਪੈਣਾ ਅੱਗੇ, ਜਾਂ ਦੋ ਜਾਓ ਜਾਂ ਗੱਡੀ ਸਟਾਰਟ ਰੱਖੋ। ਚਲੋ ਮਿਲਦੇ ਆ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।